ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਜੀ ਸਰ, ਜਿਹੜੀ ਇਹ china dor ਹੈ, ਜਿਹੜੇ ਬੰਦੇ ਵੇਚਦੇ ਆ, ਮੈਂ ਉਹਨਾਂ ਦੇ ਤੁਹਾਨੂੰ ਨਾਮ ਪਤੇ ਸਾਰਾ ਕੁਝ ਦੱਸੂਗਾ ਜਿਹੜੇ ਬੰਦੇ ਕਰਦੇ ਆ।
ਜੀ। ਜੀ, ਦਿਓ ਜੀ। ਇਹਦੇ ਲਈ ਤਾਂ dc ਸਾਹਿਬ ਨੇ ਕੱਲ ਅਨਾਉਂਸ ਵੀ ਕੀਤਾ, ਨਾਮ ਵੀ ਅਨਾਉਂਸ ਕਰਤੇ।
ਪਰ ਗੱਲ ਇਹ ਹੈ ਕਿ ਉਹਨਾਂ ਨੂੰ ਮੇਰੀ ਸ਼ਰਤ ਇਹ ਹੈ ਕਿ ਵੀ ਉਹਨਾਂ ਨੂੰ ਨਾ ਹੀ ਕੋਈ ਸਜ਼ਾ ਵੱਡੀ ਹੋਵੇ ਫੇਰ, ਕਿਉਂਕਿ ਉੱਥੇ ਜੁਰਮਾਨਾ ਹੋ ਜਾਂਦਾ 5-10 ਹਜ਼ਾਰ ਦਾ, ਉਹ ਦੇ ਕੇ ਆ ਜਾਂਦੇ ਆ।
ਬਿਲਕੁਲ ਹੋਏਗੀ ਜੀ। ਜੋ ਦੇਖੋ ਜੀ ਕਾਨੂੰਨ ਦੇ ਅਨੁਸਾਰ ਕਾਰਵਾਈ ਬਣਦੀ ਅਸੀਂ ਕਰਦੇ ਆਂਗੇ। ਜਿਹੜੀ ਸਜ਼ਾ ਦੇਣੀ ਹੈ, ਜੁਰਮਾਨੇ ਕਰਨੇ, ਉਹ ਮਾਨਯੋਗ ਅਦਾਲਤਾਂ ਦੇ ਕੰਮ ਨੇ। ਤੁਸੀਂ ਸਾਨੂੰ ਦਿਓ, ਨਾਮ ਵਗੈਰਾ ਦਿਓ ਉਹਨਾਂ ਦੇ, ਕੋਈ ਗੱਲ ਨਹੀਂ, ਅਸੀਂ ਕਰਦੇ ਹਾਂ ਕਾਰਵਾਈ।
ਠੀਕ, ਕੋਈ ਗੱਲ ਨਹੀਂ ਸਰ, ਮੈਂ ਤਾਂ ਬਿਲਕੁਲ ਐਂਟੀ ਨਾਲ ਹੀ ਆ ਤੁਹਾਡੇ ਇਸ ਚੀਜ਼ ਦਾ।
ਮੇਰਾ ਨੰਬਰ ਨੋਟ ਕਰ ਲਓ ਜੀ, 7508018005, DSP city 1 ਆ ਮੈਂ।
ਠੀਕ ਹੈ ਸਰ,
ਤੁਸੀਂ ਐਨੀ ਟਾਈਮ ਮੈਨੂੰ ਕਾਲ ਕਰ ਸਕਦੇ ਹੋ, ਮੈਨੂੰ ਦੱਸ ਸਕਦੇ ਹੋ, ਫੋਨ ਤੇ ਦੱਸ ਸਕਦੇ ਹੋ, ਤੁਹਾਡਾ ਨਾਮ ਵੀ ਗੁਪਤ ਰੱਖ ਲਾਂਗੇ।
ਕੋਈ ਗੱਲ ਨਹੀਂ ਸਰ, ਮੈਂ
ਅਗਰ ਦੱਸਣਾ ਚਾਹੋਗੇ ਦੱਸ ਵੀ ਦੇਵਾਂਗੇ।
ਕਰ ਲਓ ਸਰ, ਨੋ ਪ੍ਰੋਬਲਮ, ਕੋਈ ਗੱਲ ਨਹੀਂ ਸਰ।
ਪਰ ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਹੋ ਰਹੇ ਆ ਜੀ, ਬਹੁਤ ਸਾਰੀਆਂ ਕੈਜ਼ੁਅਲਟੀ ਹੋ ਰਹੀਆਂ
ਬਿਲਕੁਲ ਮੈਂ ਪ੍ਰਸ਼ਾਸਨ ਦੇ ਨਾਲ ਆ, ਪਰ ਮੈਂ ਪ੍ਰਸ਼ਾਸਨ ਦੀ ਇੱਕ ਮੁਸਤੈਦ ਤਾਂ ਹੁੰਦਾ ਹੀ, ਪ੍ਰਸ਼ਾਸਨ ਹਰ ਸਾਲ ਮੁਸਤੈਦ ਹੁੰਦਾ ਹੈ, ਪਰ ਗੱਲ ਇਹ ਕਿ ਲੇਟ ਹੁੰਦਾ।
ਜੀ।
ਇਹ ਜਿਹੜੇ ਸੌਦੇ ਆ ਨਾ, ਇਹ ਵਿਕਦੇ ਜੀ ਮਈ ਜੂਨ ਦੇ ਵਿੱਚ ਆ, ਗਰਮੀਆਂ 'ਚ ਵਿਕਦੇ।
ਨਹੀਂ, ਸਾਡੇ ਵੱਲੋਂ ਤਾਂ ਅਸੀਂ 6-7 ਮੁਕੱਦਮੇ ਸਾਡੀ ਸਬ ਡਿਵੀਜ਼ਨ ਤੋਂ ਅਸੀਂ ਦੇ ਚੁੱਕੇ ਹਾਂ। ਅਸੀਂ ਤਾਂ 3 ਮਹੀਨੇ ਪਹਿਲਾਂ ਦੀ ਡਰਾਈਵ ਚਲਾਈ ਹੋਈ ਹੈ।
ਤੁਹਾਨੂੰ ਮੈਂ ਇਹੋ ਜਿਹੇ ਬੰਦੇ ਦੱਸ ਦੂੰਗਾ ਕਿ ਜਿਹੜੇ ਇਹਦਾ ਕੰਮ ਹੱਬ ਹੈ ਜਿਹੜੇ, ਉਹ ਮਈ ਜੂਨ ਦੇ ਵਿੱਚ ਸੌਦੇ ਵੇਚ ਦਿੰਦੇ ਆ।
ਦੱਸੋ, ਦਿਓ, ਕੋਈ ਗੱਲ ਨਹੀਂ। ਜਿਹੜੇ ਮਈ ਜੂਨ ਦੇ ਵਿੱਚ ਜਿਹੜੇ ਨੇ ਸੌਦੇ ਵੇਚੇ ਆ, ਉਹਨਾਂ ਕੋਲ ਕੁਛ ਨਾ ਕੁਛ ਤਾਂ ਪਿਆ ਹੀ ਹੋਊਗਾ। ਅੱਗੇ ਕਿਹਨੂੰ ਦਿੱਤਾ ਉਹ ਤਾਂ ਵੈਰੀਫਾਈ ਹੋ ਜਾਊਗਾ।
ਇਹ ਨਹੀਂ ਕਹਿ ਸਕਦੇ ਸਰ ਉਹਨਾਂ ਕੋਲੇ ਹੁਣ ਕੁਝ ਹੋਊਗਾ ਕਿ ਨਾ ਹੋਊਗਾ,
ਅੱਗੇ ਦਿੱਤੇ ਕਿਹਨੂੰ ਆ, ਉਹ ਤਾਂ ਚੇਨ ਚੱਲ ਪਊਗੀ ਨਾ ਉਦੋਂ। ਹਾਂ, ਕਰ ਲਓ ਤੁਸੀਂ, ਦੇ ਦਿਓ ਮੈਨੂੰ ਫੋਨ ਤੇ, ਹੁਣ ਦੇਣੇ ਹੁਣ ਲਿਖ ਕੇ ਦੇ ਦਿਓ ਮੈਨੂੰ, ਫੋਨ ਤੇ ਦੱਸ ਦਿਓ, ਨੋ ਪ੍ਰੋਬਲਮ, ਕੋਈ ਗੱਲ ਨਹੀਂ।
ਉੱਥੋਂ ਤੁਹਾਨੂੰ ਪਤਾ ਲੱਗ ਜੂਗਾ ਤੁਹਾਨੂੰ। ਕੋਈ ਗੱਲ ਨਹੀਂ ਸਰ, ਮੈਂ ਤੁਹਾਨੂੰ ਸਾਰੇ
ਅਸੀਂ ਤੁਹਾਡੇ ਨਾਲ ਖੜੇ ਹਾਂ, ਜੇ ਤੁਸੀਂ ਸਾਡੀ ਮਦਦ ਕਰੋਗੇ ਅਸੀਂ ਤੁਹਾਡੀ ਵੀ ਨਾਲ ਖੜਾਂਗੇ। ਇਹੋ ਜਿਹੀ
ਬਿਲਕੁਲ ਜੀ ਬਿਲਕੁਲ, ਮੈਂ ਤਾਂ ਕਹਿੰਦਾ ਸਗੋਂ ਜਿਹੜੇ ਬੰਦੇ ਫੜੇ ਵੀ ਜਾਂਦੇ ਆ, ਮੈਂ ਤਾਂ ਉਹਨਾਂ ਨੂੰ ਦੁਕਾਨਾਂ ਤੇ ਜਾ ਕੇ ਕਹਿ ਕੇ ਆਉਂਦਾ ਕਿ ਮੈਂ ਤੁਹਾਡੇ ਤੇ ਰੇਡ ਪਵਾਈ ਹੈ।
ਜੀ ਚੰਗੀ ਗੱਲ ਹੈ ਜੀ, ਬਹੁਤ ਵਧੀਆ ਗੱਲ।
ਮੈਂ ਉਹਨਾਂ ਨੂੰ ਵਾਰਨਿੰਗ ਦੇ ਕੇ ਆਉਂਦਾ ਕਿ ਮੈਂ ਕਰਾਈ ਹੈ ਯਾਰ, ਜਿਹੜਾ ਮੇਰਾ ਜੀ ਕਰ ਲੈ ਕਰ ਲਓ।
ਦੱਸੋ ਜੀ ਤੁਸੀਂ ਮੈਨੂੰ, ਤੁਸੀਂ ਦੱਸੋ ਜੀ, ਕੋਈ ਗੱਲ ਨਹੀਂ, ਅਸੀਂ ਕਾਰਵਾਈ। ਬਿਲਕੁਲ ਜੀ, ਸਾਡੀ ਸਬ ਡਿਵੀਜ਼ਨ ਦੇ ਵਿੱਚ ਹੁਣ ਤੱਕ ਅਸੀਂ ਜਿਹੜੇ ਹੈਗੇ 6 ਮੁਕੱਦਮੇ ਜਿਹੜੇ china dor ਦੇ ਦਰਜ ਕਰ ਚੁੱਕੇ ਹਾਂ ਔਰ ਸਮੇਂ-ਸਮੇਂ ਤੇ ਅਸੀਂ ਦੁਕਾਨਾਂ ਦੀ ਜਿਹੜੀ ਚੈਕਿੰਗ ਕਰਵਾ ਰਹੇ ਹਾਂ। ਜਦੋਂ ਕਿਤੇ ਸਾਨੂੰ ਇਤਲਾਹ ਮਿਲਦੀ ਹੈ ਕਿ china dor ਹੈਗੀ ਤਾਂ ਅਸੀਂ ਮੌਕੇ ਤੇ ਉੱਥੇ ਇਮੀਡੀਏਟਲੀ ਪਹੁੰਚ ਕੇ ਉੱਥੇ ਰਿਕਵਰੀ ਕਰਕੇ ਜਿਹੜਾ ਸਖਤ ਧਾਰਾਵਾਂ ਤਹਿਤ ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰ ਰਹੇ ਹਾਂ। ਜਿਸ ਤਰ੍ਹਾਂ ਅਗਰ ਕੋਈ ਖਰੀਦੀ ਸਾਬਤ ਹੋ ਜਾਏ ਕਿ ਫਲਾਣੇ ਬੰਦੇ ਤੋਂ ਜਿਹੜੀ china dor ਖਰੀਦੀ ਗਈ ਸੀ, ਉਹ ਵਰਤੀ ਗਈ, ਉਹਦੇ ਨਾਲ ਇੰਜਰਡ ਹੁੰਦਾ, ਤਾਂ ਫਿਰ ਅਸੀਂ ਉਹਦੀ ਜਿਹੜੀਆਂ BNS ਦੀਆਂ ਧਾਰਾਵਾਂ ਦੇ ਤਹਿਤ ਵੀ ਮੁਕੱਦਮਾ ਦਰਜ ਕਰਦੇ ਹਾਂ।
ਉਹਦੇ 'ਚ ਇਰਾਦਾ ਕਤਲ ਦੇ ਜਿਹੜੇ ਮਾਮਲੇ ਨੇ।
ਜੀ ਬਿਲਕੁਲ, ਉਹ ਵੀ ਕਾਨੂੰਨ ਅਨੁਸਾਰ ਜਿਹੜੀ ਹੋਏਗੀ ਕਾਰਵਾਈ ਜ਼ਰੂਰ ਕਰਾਂਗੇ।